ہاں جی ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਦਾ ਪ੍ਰੋਗਰਾਮ ਹੈਗਾ ਆਪਣਾ, ਟੌਸ ਕਰਕੇ ਦੇਖਣੀ ਆ ਪਿਛਲੀ ਵਾਰ ਦੀ ਤਰ੍ਹਾਂ।
ਪਿਛਲੀ ਵਾਰ ਅਸੀਂ ਭੁੱਲ ਗਏ ਸੀ।
ਹਾਂ।
ਉਮੀਦ ਹੈ ਇਸ ਵਾਰ ਨਹੀਂ ਭੁੱਲਾਂਗੇ। ਟੌਸ ਕਰਦੇ ਹਾਂ।
ਟੌਸ ਕਰਦੇ ਆ। ਬਾਕੀ ਹੁਣ ਜੇ ਤਾਂ ਆਇਆ ਹੈੱਡ, ਹੈੱਡ ਆਇਆ ਤੇ ਆਪਾਂ ਜਾਵਾਂਗੇ ਪਠਾਨਕੋਟ ਵਾਲੀ ਸਾਈਡ। ਜੇ ਆਇਆ ਟੇਲ, ਤੇ ਟੇਲ ਵਾਲੀ ਸਾਈਡ ਜਾਵਾਂਗੇ ਆਪਾਂ, ਧਰਮਸ਼ਾਲਾ ਵਾਲੀ ਸਾਈਡ ਜਾਵਾਂਗੇ। ਤੇ ਹੁਣ ਟੌਸ ਕਰਦੇ ਆਂ। ਚਲੋ ਜੀ। ਕੀ ਆਇਆ? ਟੇਲ। ਫੇਰ ਭੁੱਲ ਗਏ।
ਭੁਲੱਕੜੂ ਹੈ।
ਨਹੀਂ, ਟੇਲ ਦਾ
ਭੁੱਲ ਗਏ, ਫੇਰ ਭੁੱਲ ਗਏ। ਹਮੇਸ਼ਾ ਭੁੱਲ ਜਾਂਦੇ, ਮੈਨੂੰ ਤਾਂ ਹੈੱਡ ਟੇਲ ਦਾ ਪਤਾ ਨਹੀਂ ਹੈਗਾ ਕੁਛ।
ਆਹ ਟੇਲ ਹੈੱਡ ਸੀਗਾ। ਨਹੀਂ, ਹੈੱਡ ਦਾ ਆਪਾਂ ਕਿਹਾ ਸੀਗਾ ਇੱਧਰ, ਨਹੀਂ, ਹੈੱਡ ਦਾ ਆਪਾਂ ਕਿਹਾ ਸੀਗਾ ਉੱਧਰ ਪਠਾਨਕੋਟ। ਨਹੀਂ, ਭੁੱਲਿਆ ਨਹੀਂ ਹੈਗਾ। ਤੇ ਟੇਲ ਦਾ ਆਪਾਂ ਕਿਹਾ ਸੀਗਾ ਆਪਣੇ ਧਰਮਸ਼ਾਲਾ, ਠੀਕ ਹੈ। ਹੁਣ ਆਪਾਂ ਧਰਮਸ਼ਾਲਾ ਵਾਲੀ ਤਰਫ ਸਾਈਡ ਨਿਕਲਦੇ ਹਾਂ ਹੁਣ। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ, ਅੱਗੇ ਦਾ ਦਿਖਾਉਂਦੇ ਹਾਂ। ਤੇ ਪਿਛਲੀ ਵੀਡੀਓ 'ਚ ਤੁਸੀਂ ਬਹੁਤ ਪਿਆਰ ਦਿੱਤਾ, ਇੱਦਾਂ ਹੀ ਪਿਆਰ ਬਰਕਰਾਰ ਰੱਖਿਓ। ਤੇ ਬਾਕੀ ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਜਿਹੜੇ ਕਿ ਨਵੇਂ ਆ ਤੇ ਉਹਨਾਂ ਨੂੰ ਰਿਕੁਐਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ।
ਅਸੀਂ ਆਏ ਹਾਂ Bombay picnic spot. ਚਲੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਲੋ ਜੀ, ਅਸੀਂ ਪਹੁੰਚੇ ਹਾਂ Bombay picnic spot. ਇਹ ਮੁਬਾਰਕਪੁਰ ਤੋਂ ਅੱਗੇ ਆ ਕੇ ਥੋੜ੍ਹਾ ਜਿਹਾ ਇੱਥੇ ਆਪਣੇ ਕੁਝ ਕਰਵਾ ਸਕਦੇ ਹਾਂ। 10 ਰੁਪਏ ਐਂਟਰੀ ਟਿਕਟ ਆ ਤੇ ਆਹ ਐਂਟਰੀ ਆ। ਹੁਣ ਚੱਲੇ ਹਾਂ ਅਸੀਂ ਅੰਦਰ ਤੇ ਬਹੁਤ ਰਸ਼ ਰਹਿੰਦਾ ਇੱਥੇ।
ਬੰਬੇ ਪਿਕਨਿਕ ਸਪੌਟ ਆਏ ਆ ਤੇ
ਬੈਕ ਸਾਈਡ ਵਿਊ ਦੇਖੋ ਕਿੰਨਾ ਵਧੀਆ ਆ ਸਾਡੀ ਵੀਡੀਓ ਨੂੰ।
ਇੱਥੇ ਜਦੋਂ ਵੀ ਤੁਸੀਂ ਆਓ, ਬਹੁਤ ਵਧੀਆ ਆ ਘੁੰਮਣ ਫਿਰਨ ਲਈ ਤੇ ਇੱਧਰਲਾ ਵਿਊ ਬਹੁਤ ਸੋਹਣਾ, ਘੁੰਮਣ ਫਿਰਨ ਲਈ ਬਹੁਤ ਸੋਹਣੀ ਜਗ੍ਹਾ। ਇੱਥੇ ਤੁਸੀਂ ਬੋਟਿੰਗ ਵੀ ਕਰ ਸਕਦੇ ਆ। 30 ਰੁਪਏ ਬੋਟਿੰਗ ਦੇ ਚਾਰਜੇਸ ਹੈ ਇੱਥੇ। ਚੱਲਦੇ ਚੱਲਦੇ ਚੱਲਦੇ। ਉਹ ਕਿੱਥੇ ਤੇਰੇ ਮੰਮਾ?
ਮੰਮਾ ਕਿੱਥੇ ਤੇਰੇ ਮੰਮਾ? ਪਾਪਾ ਕਿੱਥੇ ਆ? ਅੱਛਾ, ਪਾਪਾ ਫੋਟੋ ਖਿੱਚਦੇ ਪਏ ਆ। ਪਾਪਾ ਮੰਮਾ ਨਾਲ ਫੋਟੋ ਖਿੱਚਦੇ ਪਏ ਆ। ਹੈ
ਆਵਾਜ਼ ਨਾ ਜਾਈ ਇੱਥੇ।
ਗਵਾਚ ਨਾ ਜਾਈ ਮੰਮਾ ਤੋਂ ਡਰਦਾ ਆਪਣੇ ਤੋਂ।
ਚੱਲਦੇ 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 ਚੱਲਦੇ।
ਅੱਛਾ, ਮਜ਼ਾ ਆਣਾ।
रोते नहीं है, इंजॉय करने आए हैं, इंजॉय करना है, रोना नहीं।
ਲੋ ਜੀ, ਹੁਣ ਅਸੀਂ ਹੋਣ ਲੱਗੇ ਆ ਚਿੰਤਪੁਰਨੀ ਨੂੰ ਤੇ ਉੱਥੋਂ ਬੰਬੇ ਪਿਕਨਿਕ ਸਪੌਟ ਤੋਂ ਨਿਕਲ ਆਏ ਆ ਤੇ ਹੁਣ ਰਸਤਿਆਂ ਦਾ ਥੋੜਾ ਨਜ਼ਾਰਾ ਲਓ। ਹੈਂ, ਕੀ ਕਹਿੰਦੇ?
ਸਾਨੂੰ ਹੋ ਗਿਆ ਮਹੀਨਾ, ਡੇਢ ਮਹੀਨਾ ਹੋ ਗਿਆ, ਅਸੀਂ ਮਾਤਾ ਦੇ ਗਏ ਨਹੀਂ ਹੈਗੇ।
ਹਾਂ, ਬਹੁਤ ਦੇਰ ਹੋ ਗਈ ਆ।
ਮਾਤਾ ਦੇ ਜਾਣ ਦੀ
ਅੱਜ ਥੋੜੀ ਇੱਛਾ ਹੋਈ ਆ।
ਕਾਫੀ ਟਾਈਮ ਹੋ ਗਿਆ।
ਪਹਿਲਾਂ ਹਫਤੇ ਦੇ ਹਫਤੇ ਉੱਥੇ ਚਿੰਤਪੁਰਨੀ ਮਾਤਾ ਦੇ ਜਾਂਦੇ ਹੁੰਦੇ ਆ।
ਕਹਿੰਦੇ ਆ ਨਾ, ਮਾਂ ਨੂੰ ਵੀ ਬੱਚਿਆਂ ਦੀ ਯਾਦ ਆਉਂਦੀ ਹੈ ਤੇ ਬੱਚਿਆਂ ਨੂੰ ਵੀ ਮਾਂ ਦੀ ਯਾਦ ਆਉਂਦੀ ਹੈ। ਇਸ ਕਰਕੇ ਅਸੀਂ ਆਪਣੀ ਮਾਂ ਨੂੰ ਮਿਲਣ ਵਾਸਤੇ ਚੱਲੇ ਹਾਂ।
ਹਾਂਜੀ, ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਚਲੋ।
ਮਾਤਾ ਦੇ ਭਵਨ ਤੇ ਪਹੁੰਚ ਗਏ ਆ। ਇੱਥੇ ਤਾਂ ਰੌਣਕ ਹੀ ਵੱਖਰੀ ਆ।
ਮਾਤਾ ਚਿੰਤਪੂਰਨੀ ਦੇ ਦਰ ਤੇ ਪਹੁੰਚ ਗਏ ਆ। ਹੁਣ ਪੌੜੀਆਂ ਚੜ੍ਹ ਰਹੇ ਹਾਂ। ਹੈਗਾ ਇੰਨਾ। ਬ੍ਰਦਰ ਮੇਰਾ ਇੱਕ ਦਿਨ ਪਹਿਲਾਂ ਆਇਆ ਸੀਗਾ ਤੇ ਉਹਦੇ ਨਾਲ ਹੀ, ਉਹਦੇ ਕਰਕੇ ਫਿਰ ਰਾਏ ਬਣੀ ਵੀ ਅਸੀਂ ਵੀ ਚਲੀਏ। ਜਾਣਾ ਸੀ ਉਹ ਪਰਲੀ ਸਾਈਡ ਸੀਗਾ, ਪਰ ਇਰਾਦਾ ਬਣ ਗਿਆ ਬਈ ਮਾਤਾ ਦਾ ਵੀ ਮੱਥਾ ਟੇਕਿਆ ਜਾਵੇ, ਕਿਉਂਕਿ ਬਹੁਤ ਦੇਰ ਹੋ ਗਈ ਸੀ ਤੇ ਮੱਥਾ ਟੇਕੇ ਨੂੰ ਬਹੁਤ ਦੇਰ ਹੋ ਗਈ।
2 ਮਹੀਨੇ ਹੋ ਗਏ ਆ।
ਘੱਟੋ ਘੱਟ ਨਹੀਂ ਤਾਂ 2 ਮਹੀਨੇ ਤੋਂ ਵੀ ਜ਼ਿਆਦਾ ਹੋ ਗਏ।
ਨਹੀਂ, 2 ਮਹੀਨੇ ਜ਼ਿਆਦਾ ਨਹੀਂ ਹੋਏ।
ਹੈਂ?
ਡੇਢ ਕੁ ਮਹੀਨਾ ਹੋਇਆ।
ਚਲੋ, ਬਾਕੀ ਅੱਗੇ ਤੁਹਾਨੂੰ ਦੱਸ ਦਿੰਦੇ ਹਾਂ। ਠੀਕ ਹੈ ਜੀ। 10-15 ਮਿੰਟ ਹੋਰ ਲੱਗ ਜਾਣੇ ਤੇ ਬਸ ਪਹੁੰਚਣ ਵਾਲੇ ਆ, ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ।
ਉੱਪਰਲਾ ਦਿਖਾਉਂਦੇ ਆ ਤੁਹਾਨੂੰ।
ਤੇ ਬਾਕੀ ਆ ਸਾਡੇ ਸੱਜਣ ਮਿਲੇ ਆ, ਸੱਜਣ ਨਹੀਂ ਮਤਲਬ ਕਿ ਭੱਜਣ ਕੁਛ ਸਾਥੀ ਮਿਲੇ ਆ, ਮਤਲਬ ਕਿ ਉਹਨਾਂ ਨੇ ਦੱਸਿਆ ਵੀ ਧਰਮਸ਼ਾਲਾ ਬਹੁਤ ਮਤਲਬ ਕਿ ਵਧੀਆ ਮੌਸਮ ਸੀਗਾ, ਬਟ ਸਾਡੇ ਕੋਲ ਤਾਂ ਜਾ ਨਹੀਂ ਹੋਇਆ ਅੱਜ। ਤੇ ਅਸੀਂ ਫਿਰ ਦਿਲ ਕੀਤਾ ਵੀ ਬਹੁਤ ਦੇਰ ਹੋ ਗਈ ਗੀ, ਮੱਥਾ ਨਹੀਂ ਟੇਕਿਆ ਸੀਗਾ। ਚਿੰਤਪੂਰਨੀ ਮਾਤਾ ਦੇ ਆਪਾਂ ਹਰ ਮਹੀਨੇ ਦੇ ਵਿੱਚ ਤੇ ਮਹੀਨੇ ਦੇ ਤਿੰਨ ਚਾਰ ਵਾਰੀ ਆਈਦਾ ਸੀਗਾ, ਪਰ ਇਸ ਵਾਰ ਅਸੀਂ ਕਿਹਾ ਵੀ ਚਲੋ ਜ਼ਰੂਰ ਜ਼ਰੂਰ ਆਵਾਂਗੇ।
ਸਾਡਾ ਮਹੀਨਾ ਡੇਢ ਮਹੀਨਾ ਆ ਨਹੀਂ
ਡੇਢ ਮਹੀਨਾ ਆ ਨਹੀਂ ਹੋਇਆ ਤੇ ਹੁਣ ਆਪਾਂ ਯਾਤਰਾ ਸ਼ੁਰੂ ਕਰਦੇ ਹਾਂ। ਠੀਕ ਹੈ ਜੀ। ਤੇ ਰਸ਼ ਦੇਖੋ, ਰਸ਼ ਇੱਧਰਲੇ ਪਾਸੇ ਲਾਈਨ ਵੀ ਹੈ, ਇੱਧਰਲੇ ਪਾਸੇ ਲਾਈਨ ਵੀ ਹੈ, ਬਹੁਤ ਲੰਬੀ ਲਾਈਨ ਹੈ। ਪੁਲਿਸ ਵੀ ਲੱਗੀ ਹੈ ਪਿੱਛੇ, ਉਹ ਲਾਈਨ ਲੱਗੀ ਹੈ।
ਆਇਆ ਪੁੱਤਰ, ਉਹਨਾਂ ਦਾ ਅੱਗੇ ਹੀ।
ਲਓ ਜੀ। ਲਓ ਜੀ, ਕਰੋ ਦਰਸ਼ਨ।
ਕਹਿੰਦਾ ਪਾਪਾ ਨਾਲ ਰਹਿਣਾ ਬੇਟਾ, ਗੁੜੀਆ ਛੋਟੀ ਦਾ ਕਿੱਥੇ ਆ?
ਆ ਗਈ ਆ।
ਤਿੰਨ ਚਾਰ ਬੋਰੀਆਂ ਹੁੰਦੀਆਂ ਉਹ।
ਲਓ ਜੀ, ਇੱਥੇ ਆਏ ਹਾਂ ਚਿੰਤਪੂਰਨੀ ਮਾਤਾ ਦਾ ਅੰਦਰਲੀ ਜਗ੍ਹਾ ਤੇ ਇੱਥੋਂ ਬਾਹਰ ਆਉਣ ਦਾ ਰਸਤਾ। ਪ੍ਰਾਚੀਨ ਮੰਦਿਰ ਆ।
ਚੱਲੇ ਆ ਹੁਣ ਵਾਪਸੀ, ਮੱਥਾ ਟੇਕ ਲਿਆ ਤੇ ਅਗਲੇ ਬਲੌਗ 'ਚ ਮਿਲਦੇ ਤੁਹਾਨੂੰ ਹੁਣ।
Bye bye.
Bye bye. ਅਗਲੀ ਵਾਰੀ ਜਲਦੀ ਉੱਠਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ 3-4 ਵਜੇ ਨਾਲ ਨਿਕਲੀਏ, ਵੀ ਸ਼ਾਮ ਨੂੰ ਜਿਹੜਾ ਵਾਪਸ ਵੀ ਕਰ ਲਈਏ। ਤੇ ਚਲੋ ਮਿਲਦੇ ਹਾਂ ਅਗਲੇ ਬਲੌਗ 'ਚ। ਜੇ ਵੀਡੀਓ ਚੰਗੀ ਲੱਗੀ ਹੈ ਤੇ
Like and share, subscribe ਜ਼ਰੂਰ ਕਰਿਆ ਕਰੋ।
ਸਬਸਕ੍ਰਾਈਬ ਵੀ ਕਰਿਓ।
ਜੇ ਨਹੀਂ ਵੀ ਚੰਗੀ ਲੱਗੀ, ਕੋਈ ਗੱਲ ਨਹੀਂ, ਨੈਕਸਟ ਟਾਈਮ ਅਸੀਂ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਚਲੋ ਜੀ, ਬਾਏ ਬਾਏ, ਟਾਟਾ।